ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera। ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਜੋ ਕਿ ਹੈ ਪੂਰੇ ਹੀ ਦੁਨੀਆ ਦੇ ਵਿੱਚ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਲੋਕਾਂ ਦੀ ਆਸਥਾ ਵੀ ਇੰਨੀ ਹੈ ਕਿ ਹਰ ਥਾਂ ਲੋਕਾਂ ਦੇ ਵੱਲੋਂ ਕੁਝ ਨਾ ਕੁਝ ਸੇਵਾ ਕਰਕੇ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਪ੍ਰਤੀ ਜੋ ਪੂਜਾ ਪਾਠ ਜਾਂ ਉਹਨਾਂ ਦੇ ਪ੍ਰਤੀ ਜੋ ਆਸਥਾ ਉਸ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਇਸੇ ਦੇ ਮੱਦੇਨਜ਼ਰ ਅੱਜ ਅਸੀਂ ਪਹੁੰਚੇ ਹਾਂ Jalandhar ਦੇ ਨਾਮਦੇਵ ਚੌਕ ਵਿਖੇ, ਜਿੱਥੇ ਕਿ ਤੁਹਾਨੂੰ ਪਹਿਲੇ ਤਸਵੀਰ ਦਿਖਾ ਦਿੰਨੇ ਹਾਂ ਗੁਰਕ੍ਰਿਪਾ ਫੂਡ ਕਾਰਟ ਦੀ, ਜਿੱਥੇ ਘਰ ਦਾ ਬਣਿਆ ਖਾਣਾ ਮਿਲਦਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਖਾਸ ਜੋ ਕਿ ਹੈ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਜੋ ਖਾਣਾ ਹੈ ਅੱਜ ਸਿਰਫ 13 ਰੁਪਏ ਤੇ ਦਿੱਤਾ ਜਾ ਰਿਹਾ। ਦੱਸ ਦਈਏ ਕਿ ਗੁਰਕ੍ਰਿਪਾ ਫੂਡ ਕਾਰਟ ਜੋ ਕਿ Jalandhar ਦੇ ਨਾਮਦੇਵ ਚੌਂਕ ਤੇ ਲੱਗਦੀ ਹੈ, ਉੱਥੇ ਅੱਜ ਰਾਜਮਾ ਚਾਵਲ ਤੇ ਕੜੀ ਚਾਵਲ ਦਾ ਜੋ ਕੀ ਹੈ ਪ੍ਰਾਈਸ ਸਿਰਫ ਅੱਜ 13 ਰੁਪਏ ਤੇ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ ਦਾ ਅਸਲੀ ਮਤਲਬ ਜੋ ਕੀ ਹੈ ਗੁਰੂ ਸਾਹਿਬ ਦੇ ਅੱਜ ਜਨਮ ਦਿਹਾੜੇ ਤੇ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ। ਜੋ ਫੂਡ ਕਾਰਟ ਦੇ ਮਾਲਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਮਕਸਦ ਹੈ ਅੱਜ 13 ਰੁਪਏ ਤੇ ਖਾਣਾ ਦੇਣ ਦਾ ਤੇ ਲੋਕਾਂ ਨੂੰ ਕਿਹੋ ਜਿਹਾ ਲੱਗ ਰਿਹਾ ਹੈ। ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਸਭ ਤੋਂ ਪਹਿਲਾਂ?
ਕਮਲਜੀਤ।
ਬਾਬਾ ਜੀ, ਅੱਜ 13 ਰੁਪਏ ਤੇ ਖਾਣਾ ਦਿੱਤਾ ਜਾ ਰਿਹਾ ਹੈ ਲੋਕਾਂ ਨੂੰ, ਕਾਫੀ ਲੋਕ ਇੱਥੇ ਪਹੁੰਚ ਰਹੇ ਨੇ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਕਹਿੰਦੇ ਤੁਸੀਂ? ਹਾਂਜੀ।
ਤੇ 13 ਰੁਪਏ ਤੇ ਅੱਜ ਜੋ ਕੀ ਹੈ ਲੋਕਾਂ ਨੂੰ ਖਾਣਾ ਖਵਾਇਆ ਜਾ ਰਿਹਾ, ਕਿਹੋ ਜਿਹਾ ਲੱਗ ਰਿਹਾ?
ਇਹ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਸਮਾਂ ਤੁਹਾਡੇ ਸਹਿਯੋਗ ਨਾਲ।
ਇਹ ਸੋਚ ਕਿੱਧਰੋਂ ਆਈ ਕਿ ਅੱਜ ਲੋਕਾਂ ਨੂੰ 13 ਰੁਪਏ ਤੇ ਖਾਣਾ ਖਵਾਇਆ ਜਾਣਾ ਹੈਗਾ?
ਇਹ ਗੁਰੂ ਨਾਨਕ ਦੇਵ ਜੀ ਨੇ 550 ਸਾਲ ਪਹਿਲਾਂ ਜੋ ਚਲਸਾ ਸਾਨੂੰ ਇਹ ਜੋ ਦਿੱਤਾ ਸੰਦੇਸ਼, ਉਸ ਸੰਦੇਸ਼ ਤੇ ਅਸੀਂ ਚੱਲਦੇ ਹਾਂ। ਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹਦੇ ਖਿਲਾਫ ਫਲਸਫੇ ਨੂੰ ਅੱਗੇ ਲਿਜਾ ਰਹੇ ਹਾਂ। ਤੇ ਅੱਜ ਬਹੁਤ ਵਧੀਆ ਲੱਗ ਰਿਹਾ। ਗੁਰੂ ਨਾਨਕ, ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ।
ਜੀ ਸਰ, ਹਰ ਸਾਲ ਲਗਾਇਆ ਜਾਂਦਾ ਹੈ ਜਾਂ ਕੁਝ ਮੌਕਿਆਂ ਤੇ ਲਗਾਇਆ ਜਾਂਦਾ
ਇਹ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਅੱਜ ਤੀਜੀ ਵਾਰ ਲਗਾਇਆ, ਤਿੰਨ ਟਾਈਮ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਔਰ ਵਿਸਾਖੀ ਤੇ ਉਦੋਂ ਵੀ ਲਾਈ ਗਈ, ਉਦੋਂ ਹਾਫ।
ਕਿਹੜੀ ਚੀਜ਼ ਹੈ ਜਿਹੜੀ 13 ਰੁਪਏ ਦੇ ਦਿੱਤੀ ਜਾ ਰਹੀ ਹੈ ਅੱਜ ਇਸ ਕਾਰਟ?
ਅੱਜ ਕੜੀ ਚੌਲ ਤੇ ਰਾਜਮਾ ਚੌਲ 13 ਰੁਪਏ।
ਲੋਕੀ ਸਭ ਤੋਂ ਜ਼ਿਆਦਾ ਕਿਸ ਚੀਜ਼ ਦੀ ਮੰਗ ਕਰ ਰਹੇ, ਕੜੀ ਚਾਵਲ ਦੀ?
ਦੋਨੇ ਬਰਾਬਰ ਹੀ ਆ।
ਦੋਨੋਂ ਬਰਾਬਰ।
ਦੋਨੋਂ ਬਰਾਬਰ।
ਪਰਿਵਾਰ ਦੇ ਨਾਲ ਜਦ ਤੁਸੀਂ ਗੱਲ ਕੀਤੀ ਕਿ 13 ਰੁਪਏ ਤੇ ਅੱਜ ਰੋਟੀ ਲੋਕਾਂ ਨੂੰ ਖਵਾਈ ਜਾਣੀ ਹੈ, ਤੇ ਉਹਨਾਂ ਦਾ ਕੀ ਰਿਐਕਸ਼ਨ ਸੀਗਾ?
ਬਹੁਤ ਵਧੀਆ ਰਿਐਕਸ਼ਨ ਸੀ, ਉਹਨਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਜੀ। ਮਿਹਨਤ ਉਹ ਕਰਦੇ, ਉਹਨਾਂ ਦੇ ਸਾਥ ਦੇ ਨਾਲ ਹੀ ਹੈ।
ਪੂਰਾ ਸਾਥ ਸੀ ਪਰਿਵਾਰ ਦਾ।
ਕਾਫੀ ਲੋਕੀ, ਜੇਕਰ ਇੱਕ ਵਾਰ ਤਸਵੀਰ ਦਿਖਾ ਦਈਏ ਕਿ ਕਾਫੀ ਲੋਕੀ ਵੀ ਜੋ ਕਿ ਇੱਥੇ ਮੌਜੂਦ ਨੇ, ਲੋਕਾਂ ਦੇ ਵੱਲੋਂ ਤੁਹਾਨੂੰ ਕੀ ਰਿਵਿਊਜ਼ ਦਿੱਤੇ ਜਾ ਰਹੇ ਨੇ, ਲੋਕਾਂ ਦੇ ਵੱਲੋਂ ਖਾਣ ਪੀਣ ਨੂੰ ਲੈ ਕੇ ਕਿੱਦਾਂ ਕਿਹਾ ਜਾ ਰਿਹਾ?
ਬਹੁਤ ਵਧੀਆ ਰਿਸਪਾਂਸ ਹੈ ਜੀ। ਪਹਿਲਾਂ ਵੀ ਨਾਰਮਲ ਦਿਨਾਂ 'ਚ ਵੀ ਬਹੁਤ ਵਧੀਆ, ਅੱਜ ਵੀ ਬਹੁਤ ਵਧੀਆ।
ਨਾਰਮਲ ਦਿਨਾਂ ਦੀ ਜੇਕਰ ਗੱਲ ਕਰੀਏ ਤਾਂ ਨਾਰਮਲ ਦਿਨਾਂ ਦੇ ਵਿੱਚ ਕੀ ਪ੍ਰਾਈਸ ਰਹਿੰਦੇ ਨੇ?
ਇਹ ਜੋ ਅਸੀਂ ਅੱਜ 13 ਰੁਪਏ ਦੇ ਰਹੇ ਹਾਂ, 40 ਰੁਪਏ 'ਚ ਹੁੰਦਾ ਜੀ। ਬਾਕੀ ਮੱਕੀ ਰੋਟੀ ਸਾਗ ਹੁੰਦੀ ਹੈ 100 ਰੁਪਏ ਦੀ ਪਲੇਟ, ਤੇ ਸਬਜ਼ੀ ਨਾਲ 70 ਰੁਪਏ ਦੀ, ਦਾਲ ਦਾ ਰੋਟੀ 60 ਰੁਪਏ ਦੀ ਤੇ ਚੌਲ ਹਾਫ 40 ਦੇ, ਫੁੱਲ 70।
ਅੱਜ ਜਿੱਦਾਂ ਤੁਸੀਂ 13 ਰੁਪਏ ਤੇ ਦੇ ਰਹੇ ਹੋ ਤਾਂ ਤੁਹਾਨੂੰ ਕਿੱਦਾਂ ਮਹਿਸੂਸ ਨਹੀਂ ਹੋਇਆ ਕਿ ਘਾਟਾ ਨਾ ਹੋ ਜਾਵੇ ਜਾਂ ਕੁਝ ਨਾ ਹੋ
ਨਹੀਂ ਨਹੀਂ, ਘਾਟਾ ਨਹੀਂ ਹੁੰਦਾ, ਇਸ ਕੰਮ 'ਚ ਘਾਟਾ ਨਹੀਂ ਹੁੰਦਾ ਘਾਟਾ
ਜੀ। ਬਰਕਤ ਮੰਨੀ ਜਾਂਦੀ ਹੈ ਕਿ ਗੁਰੂ ਆਸਥਾ ਸਮਰਪਿਤ ਕੀਤੀ ਜਾ ਰਹੀ ਹੈ।
ਬਰਕਤ ਜਿੰਨਾ ਬਰਕਤ ਹਾਂਜੀ ਹਾਂਜੀ ਹਾਂਜੀ।
ਜੀ, ਜਿਹੜੀ ਸੰਗਤ ਤੁਹਾਨੂੰ ਦੇਖ ਰਹੀ ਹੈ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪ?
ਉਹਨਾਂ ਨੂੰ ਇਹ ਕਹਿੰਦੇ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸਾਦਾ ਖਾਓ, ਸਾਦਾ ਪਹਿਨੋ, ਆਪਣੀ ਬੋਲੀ ਬੋਲੋ, ਆਪਣਾ ਪਹਿਰਾਵਾ ਪਹਿਨੋ। ਇਹੀ।
ਜੇ ਕਿਸੇ ਨੇ ਇੱਥੇ ਆਣਾ ਹੋਵੇ ਤਾਂ ਆਪਣਾ ਐਡਰੈਸ ਦੱਸ ਦਿਓ।
ਇਹ ਆਪਣੇ ਜੂਡੀਓ ਦੇ ਸਾਹਮਣੇ ਤੇ ਸਰਕਟ ਹਾਊਸ ਦੇ ਨਾਲ ਨਾਲ ਨਾਮਦੇਵ, ਬਾਬਾ ਨਾਮਦੇਵ ਚੌਂਕ ਤੇ Jalandhar ਦੇ।
ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਲੋਕਾਂ ਦੇ ਵੱਲੋਂ ਜੋ ਕੀ ਹੈ ਵੱਖ-ਵੱਖ ਤਰ੍ਹਾਂ ਦੀ ਆਪਣੀ ਆਸਥਾ ਨੂੰ ਪ੍ਰਗਟਾਇਆ ਜਾ ਰਿਹਾ ਹੈ ਤੇ ਅੱਜ ਇੱਥੇ ਦੱਸ ਦਈਏ ਕਿ 13 ਰੁਪਏ ਦੇ ਵਿੱਚ ਜੋ ਕੀ ਹੈ ਗੁਰਸਿੱਖ ਦੇ ਵੱਲੋਂ ਹੀ ਅੱਜ ਇੱਥੇ ਮਤਲਬ ਕਾਰਟ ਜੋ ਲਗਾਇਆ ਜਾਂਦਾ ਹੈ ਰੋਜ਼ ਦੀ ਤਰ੍ਹਾਂ, ਤੇ ਅੱਜ ਦੱਸ ਦਈਏ ਕਿ 13 ਰੁਪਏ ਤੇ ਜੋ ਮਹਿਜ਼ ਲੋਕਾਂ ਨੂੰ ਲੰਗਰ ਖਵਾਇਆ ਜਾ ਰਿਹਾ ਹੈ। ਦੈਨਿਕ ਸਵੇਰਾ ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਜੋ ਕੀ ਹੈ ਪੂਰੇ ਹੀ ਦੁਨੀਆ ਦੇ ਵਿੱਚ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਲੋਕਾਂ ਦੀ ਆਸਥਾ ਵੀ ਇੰਨੀ ਹੈ ਕਿ ਹਰ ਥਾਂ ਲੋਕਾਂ ਦੇ ਵੱਲੋਂ ਕੁਝ ਨਾ ਕੁਝ ਸੇਵਾ ਕਰਕੇ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਪ੍ਰਤੀ ਜੋ ਪੂਜਾ ਪਾਠ ਜਾਂ ਉਹਨਾਂ ਦੇ ਪ੍ਰਤੀ ਜੋ ਆਸਥਾ ਉਸ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਇਸੇ ਦੇ ਮੱਦੇਨਜ਼ਰ ਅੱਜ ਅਸੀਂ ਪਹੁੰਚੇ ਹਾਂ Jalandhar ਦੇ ਨਾਮਦੇਵ ਚੌਕ ਵਿਖੇ, ਜਿੱਥੇ ਕਿ ਤੁਹਾਨੂੰ ਪਹਿਲੇ ਤਸਵੀਰ ਦਿਖਾ ਦਿੰਨੇ ਹਾਂ ਗੁਰਕ੍ਰਿਪਾ ਫੂਡ ਕਾਰਟ ਦੀ, ਜਿੱਥੇ ਘਰ ਦਾ ਬਣਿਆ ਖਾਣਾ ਮਿਲਦਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਖਾਸ ਜੋ ਕੀ ਹੈ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਜੋ ਖਾਣਾ ਹੈ ਅੱਜ ਸਿਰਫ 13 ਰੁਪਏ ਤੇ ਦਿੱਤਾ ਜਾ ਰਿਹਾ। ਦੱਸ ਦਈਏ ਕਿ ਗੁਰਕ੍ਰਿਪਾ ਫੂਡ ਕਾਰਟ ਜੋ ਕਿ Jalandhar ਦੇ ਨਾਮਦੇਵ ਚੌਂਕ ਤੇ ਲੱਗਦੀ ਹੈ, ਉੱਥੇ ਅੱਜ ਰਾਜਮਾ ਚਾਵਲ ਤੇ ਕੜੀ ਚਾਵਲ ਦਾ ਜੋ ਕੀ ਹੈ ਪ੍ਰਾਈਸ ਸਿਰਫ ਅੱਜ 13 ਰੁਪਏ ਤੇ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ ਦਾ ਅਸਲੀ ਮਤਲਬ ਜੋ ਕੀ ਹੈ ਗੁਰੂ ਸਾਹਿਬ ਦੇ ਅੱਜ ਜਨਮ ਦਿਹਾੜੇ ਤੇ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ। ਜੋ ਫੂਡ ਕੋਰਟ ਤੇ ਫੂਡ ਕਾਰਟ ਦੇ ਮਾਲਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਮਕਸਦ ਹੈ ਅੱਜ 13 ਰੁਪਏ ਤੇ ਖਾਣਾ ਦੇਣ ਦਾ ਤੇ ਲੋਕਾਂ ਨੂੰ ਕਿਹੋ ਜਿਹਾ ਲੱਗ ਰਿਹਾ ਹੈ। ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਸਭ ਤੋਂ ਪਹਿਲਾਂ?
ਕਮਲਜੀਤ।
ਬਾਬਾ ਜੀ, ਅੱਜ 13 ਰੁਪਏ ਤੇ ਖਾਣਾ ਦਿੱਤਾ ਜਾ ਰਿਹਾ ਹੈ ਲੋਕਾਂ ਨੂੰ, ਕਾਫੀ ਲੋਕ ਇੱਥੇ ਪਹੁੰਚ ਰਹੇ ਨੇ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਕਹਿੰਦੇ ਕਿ ਨਹੀਂ? ਹਾਂਜੀ।
ਤੇ 13 ਰੁਪਏ ਤੇ ਅੱਜ ਜੋ ਕੀ ਹੈ ਲੋਕਾਂ ਨੂੰ ਖਾਣਾ ਖਵਾਇਆ ਜਾ ਰਿਹਾ, ਕਿਹੋ ਜਿਹਾ ਲੱਗ ਰਿਹਾ?
ਇਹ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਸਮਾਂ ਤੁਹਾਡੇ ਸਹਿਯੋਗ ਨਾਲ।
ਇਹ ਸੋਚ ਕਿੱਧਰੋਂ ਆਈ ਕਿ ਅੱਜ ਲੋਕਾਂ ਨੂੰ 13 ਰੁਪਏ ਤੇ ਖਾਣਾ ਖਵਾਇਆ ਜਾਣਾ ਹੈਗਾ?
ਇਹ ਗੁਰੂ ਨਾਨਕ ਦੇਵ ਜੀ ਨੇ 550 ਸਾਲ ਪਹਿਲਾਂ ਜੋ ਸਾਨੂੰ ਜੋ ਦਿੱਤਾ ਸੰਦੇਸ਼, ਉਸ ਸੰਦੇਸ਼ ਤੇ ਅਸੀਂ ਚੱਲਦੇ ਹਾਂ। ਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹਦੇ ਖਿਲਾਫ ਫਲਸਫੇ ਨੂੰ ਅੱਗੇ ਲਿਜਾ ਰਹੇ ਹਾਂ। ਤੇ ਅੱਜ ਬਹੁਤ ਵਧੀਆ ਲੱਗ ਰਿਹਾ। ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ।
ਜੀ ਸਰ, ਹਰ ਸਾਲ ਲਗਾਇਆ ਜਾਂਦਾ ਹੈ ਜਾਂ ਕੁਝ ਮੌਕਿਆਂ ਤੇ ਲਗਾਇਆ ਜਾਂਦਾ
ਇਹ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਅੱਜ ਤੀਜੀ ਵਾਰ ਲਗਾਇਆ, ਤਿੰਨ ਟਾਈਮ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਔਰ ਵਿਸਾਖੀ ਤੇ ਉਦੋਂ ਵੀ ਲਾਈਦਾ ਜੀ, ਉਦੋਂ ਹਫ਼ਤੇ।
ਕਿਹੜੀ ਚੀਜ਼ ਹੈ ਜਿਹੜੀ 13 ਰੁਪਏ ਤੇ ਦਿੱਤੀ ਜਾ ਰਹੀ ਹੈ ਅੱਜ?
ਅੱਜ ਕੜ੍ਹੀ ਚੌਲ ਤੇ ਰਾਜਮਾ ਚੌਲ 13 ਰੁਪਏ।
ਲੋਕੀ ਸਭ ਤੋਂ ਜ਼ਿਆਦਾ ਕਿਸ ਚੀਜ਼ ਦੀ ਮੰਗ ਕਰ ਰਹੇ, ਕੜ੍ਹੀ ਚਾਵਲ ਦੀ?
ਦੋਨੋਂ ਹੀ ਬਰਾਬਰ ਹੀ ਆ।
ਦੋਨੋਂ ਬਰਾਬਰ।
ਦੋਨੋਂ ਬਰਾਬਰ।
ਪਰਿਵਾਰ ਦੇ ਨਾਲ ਜਦ ਤੁਸੀਂ ਗੱਲ ਕੀਤੀ ਕਿ 13 ਰੁਪਏ ਤੇ ਅੱਜ ਰੋਟੀ ਲੋਕਾਂ ਨੂੰ ਖਵਾਈ ਜਾਣੀ ਹੈ, ਤੇ ਉਹਨਾਂ ਦਾ ਕੀ ਰਿਐਕਸ਼ਨ ਸੀਗਾ?
ਬਹੁਤ ਵਧੀਆ ਰਿਐਕਸ਼ਨ ਸੀ, ਉਹਨਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਜੀ। ਮਿਹਨਤ ਉਹ ਕਰਦੇ, ਉਹਨਾਂ ਦੇ ਵਿਸ਼ਵਾਸ ਦੇ ਨਾਲ ਹੀ ਹੈ।
ਪਰਿਵਾਰ ਦਾ। ਕਾਫੀ ਲੋਕੀ, ਜੇਕਰ ਇੱਕ ਵਾਰ ਤਸਵੀਰ ਦਿਖਾ ਦਈਏ ਕਿ ਕਾਫੀ ਲੋਕੀ ਵੀ ਜੋ ਕਿ ਇੱਥੇ ਮੌਜੂਦ ਨੇ, ਲੋਕਾਂ ਦੇ ਵੱਲੋਂ ਤੁਹਾਨੂੰ ਕੀ ਰਿਵਿਊਜ਼ ਦਿੱਤੇ ਜਾ ਰਹੇ ਨੇ, ਲੋਕਾਂ ਦੇ ਵੱਲੋਂ ਖਾਣ ਪੀਣ ਨੂੰ ਲੈ ਕੇ ਕਿੱਦਾਂ ਕਿਹਾ ਜਾ ਰਿਹਾ?
ਬਹੁਤ ਵਧੀਆ ਰਿਸਪਾਂਸ ਹੈ ਜੀ। ਪਹਿਲਾਂ ਵੀ ਨਾਰਮਲ ਦਿਨਾਂ 'ਚ ਵੀ ਬਹੁਤ ਵਧੀਆ, ਅੱਜ ਵੀ ਬਹੁਤ ਵਧੀਆ।
ਨਾਰਮਲ ਦਿਨਾਂ ਦੀ ਜੇਕਰ ਗੱਲ ਕਰੀਏ ਤਾਂ ਨਾਰਮਲ ਦਿਨਾਂ ਦੇ ਵਿੱਚ ਕੀ ਪ੍ਰਾਈਸ ਰਹਿੰਦੇ ਨੇ?
ਇਹ ਜੋ ਅਸੀਂ ਅੱਜ 13 ਰੁਪਏ ਦੇ ਰਹੇ ਹਾਂ, 40 ਰੁਪਏ 'ਚ ਹੁੰਦਾ ਜੀ। ਬਾਕੀ ਮੱਕੀ ਰੋਟੀ ਸਾਗ ਹੁੰਦੀ ਹੈ 100 ਰੁਪਏ ਦੀ ਪਲੇਟ, ਤੇ ਸਬਜ਼ੀ ਨਾਲ 70 ਰੁਪਏ ਦੀ, ਦਾਲ ਦਾ ਰੋਟੀ 60 ਰੁਪਏ ਦੀ ਤੇ ਚੌਲ ਹਾਫ 40 ਦੇ, ਫੁੱਲ 70।
ਅੱਜ ਜਿੱਦਾਂ ਤੁਸੀਂ 13 ਰੁਪਏ ਤੇ ਦੇ ਰਹੇ ਹੋ ਤਾਂ ਤੁਹਾਨੂੰ ਕਿੱਦਾਂ ਮਹਿਸੂਸ ਨਹੀਂ ਹੋਇਆ ਕਿ ਘਾਟਾ ਨਾ ਹੋ ਜਾਵੇ ਜਾਂ ਕੁਛ?
ਨਹੀਂ, ਘਾਟਾ ਨਹੀਂ ਹੁੰਦਾ, ਇਸ ਕੰਮ 'ਚ ਘਾਟਾ ਨਹੀਂ ਹੁੰਦਾ।
ਜੀ।
ਘਾਟਾ ਨਹੀਂ।
ਬਰਕਤ ਮੰਨੀ ਜਾਂਦੀ ਹੈ ਕਿ ਗੁਰੂ ਆਸਥਾ ਸਮਰਪਿਤ ਕੀਤੀ ਜਾ ਰਹੀ ਹੈ।
ਬਰਕਤ ਜਿੰਨਾ ਬਰਕਤ ਹਾਂਜੀ, ਹਾਂਜੀ, ਹਾਂਜੀ।
ਜੀ। ਜਿਹੜੀ ਸੰਗਤ ਤੁਹਾਨੂੰ ਦੇਖ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪ?
ਉਹਨਾਂ ਨੂੰ ਇਹ ਕਹਿੰਦੇ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸਾਦਾ ਖਾਓ, ਸਾਦਾ ਪਹਿਨੋ, ਆਪਣੀ ਬੋਲੀ ਬੋਲੋ, ਆਪਣਾ ਪਹਿਰਾਵਾ ਪਹਿਨੋ। ਇਹੀ।
ਜੇ ਕਿਸੇ ਨੇ ਇੱਥੇ ਆਣਾ ਹੋਵੇ ਤਾਂ ਆਪਣਾ ਐਡਰੈਸ ਦੱਸ ਦਿਓ।
ਇਹ ਆਪਣੇ ਜੂਡੀਓ ਦੇ ਸਾਹਮਣੇ ਤੇ ਸਰਕਟ ਹਾਊਸ ਦੇ ਨਾਲ, ਨਾਮਦੇਵ, ਬਾਬਾ ਨਾਮਦੇਵ ਚੌਂਕ ਤੇ Jalandhar ਦੇ।
ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਲੋਕਾਂ ਦੇ ਵੱਲੋਂ ਜੋ ਕੀ ਹੈ ਵੱਖ-ਵੱਖ ਤਰ੍ਹਾਂ ਦੀ ਆਪਣੀ ਆਸਥਾ ਨੂੰ ਪ੍ਰਗਟਾਇਆ ਜਾ ਰਿਹਾ ਹੈ। ਤੇ ਅੱਜ ਇੱਥੇ ਦੱਸ ਦਈਏ ਕਿ 13 ਰੁਪਏ ਦੇ ਵਿੱਚ ਜੋ ਕੀ ਹੈ ਗੁਰਸਿੱਖ ਦੇ ਵੱਲੋਂ ਹੀ ਅੱਜ ਇੱਥੇ ਮਤਲਬ ਕਾਰਟ ਜੋ ਲਗਾਇਆ ਜਾਂਦਾ ਹੈ ਰੋਜ਼ ਦੀ ਤਰ੍ਹਾਂ, ਤੇ ਅੱਜ ਦੱਸ ਦਈਏ ਕਿ 13 ਰੁਪਏ ਤੇ ਜੋ ਮਹਿਜ਼ ਲੋਕਾਂ ਨੂੰ ਲੰਗਰ ਖਵਾਇਆ ਜਾ ਰਿਹਾ ਹੈ। Dainik Savera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।